ਹਾਂਜੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Sehaj Dairy Farm ਤੇ। ਅੱਜ ਆਪਾਂ ਪਹੁੰਚੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਘੋੜੀਆਂ ਦਾ ਮੇਲਾ ਚੱਲ ਰਿਹਾ ਹੈ। ਬਹੁਤ ਹੀ ਸੋਹਣੇ ਸੋਹਣੇ ਜਾਨਵਰ ਆਏ ਹੋਏ ਆ ਮੇਲੇ 'ਚ, ਸਾਰੇ ਜਾਣੇ ਆਨੰਦ ਮਾਣ ਰਹੇ ਆ, ਨਾਲੇ ਆਪਦੇ ਸ਼ੌਂਕ ਨਾਲ ਜਾਨਵਰ ਤੋਰ ਰਹੇ ਆ। ਕਈਆਂ ਮੇਰੇ ਵੀਰਾਂ ਨੇ ਮੱਥੇ ਵੀ ਲਵਾਏ ਘੋੜਿਆਂ ਦੇ ਤੇ ਕਰੰਟ ਚੈੱਕ ਕਰਿਆ ਗਿਆ ਕਿਹੜੇ ਘੋੜੇ 'ਚ ਕਰੰਟ ਜ਼ਿਆਦਾ ਤੇ ਕਿਹੜੇ 'ਚ ਘੱਟ ਆ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਵੀਡੀਓ ਦੇ ਨਾਲ ਬਣੇ ਰਹੋ। ਜਿਨ੍ਹਾਂ ਨੇ ਚੈਨਲ ਨੂੰ ਨਹੀਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਵੀਡੀਓ ਨੂੰ ਕਰਦੇ ਆ ਸਟਾਰਟ ਤੇ ਤੁਸੀਂ ਵੀਡੀਓ ਦਾ ਲਓ ਆਨੰਦ। ਤੁਸੀਂ ਸਾਰੇ ਜਾਨਵਰ ਦੇਖਿਓ, ਚੈੱਕ ਕਰਿਓ ਸਾਰੇ, ਤੇ ਵੀਡੀਓ ਨੂੰ ਕਰਦੇ ਆ ਸਟਾਰਟ।
ਇਹ ਬੋਲੀਆਂ ਹੱਥ ਲਾਉਂਗੇ।
ਲੋੜ ਨਹੀਂ।
ਉਹੀ ਨਹੀਂ ਉਂਗਲ ਛੱਡ ਕੇ ਰੱਖ।
ਇਹਦਾ ਹੋਰ ਹੈ। ਗਵਾਂ
ਦੰਦਾਂ ਤੇ ਮਾਰੀ ਨਾ ਲੱਤ ਕੀ। ਚੱਲ ਗਾਹਾਂ ਤਾਂ ਹੋ ਜੂ ਯਾਰ, ਆਪਾਂ ਤਾਂ ਇੱਥੇ ਖੜ ਕੇ ਯਾਰ। ਉਤਰੇ ਹੀ ਪੁੱਠੇ ਪਾਸੇ ਦੀ ਆ। ਆ ਜਾ ਯਾਰ। ਸ਼ੇਰਾ ਚੰਗਾ ਬਈ।
ਕੋਈ ਨਾ।
ਹੋ ਗਿਆ ਏ ਹੇ ਹੈਂਡ ਬ੍ਰੇਕ ਖੁੱਲ ਗਿਆ। ਚੱਲ ਚੱਲ ਚੱਲ।
ਇਹ ਜਗ੍ਹਾ ਵੇਲੀ ਸਾਨੂੰ ਬਹਿ ਜਾ ਭਰਾ ਬਣ ਕੇ ਯਾਰ, ਥੋੜੀ ਮਿਹਨਤ ਕਰਦੇ ਵੀਰ। ਬਾਈ ਜਿਹਦੇ ਕੋਲੇ ਕਦੀ ਡਾਂਗ ਆ ਉਹ ਮੂਹਰੇ ਹੋਵੇ, ਦੂਜਾ ਬੰਦਾ ਮੂਹਰੇ ਨਾ ਆਵੇ। ਬਾਈ ਬਣ ਕੇ ਮਜਬੂਰ ਨਾ ਕਰੋ ਡਾਂਗ ਚਲਾਉਣ ਵਾਸਤੇ ਸਾਨੂੰ। ਸਾਡੀ ਕਮੇਟੀ ਜਿਹੜੀ ਗੱਲ ਤੁਹਾਨੂੰ ਵਾਰ-ਵਾਰ ਕਹਿੰਦੇ ਆ, ਵੀਰ ਬਣ ਕੇ ਮਿਹਨਤ ਕਰਦੇ ਆ ਤੁਹਾਡੀ।
ਮਾਰਤਾ ਓਏ, ਮਾਰਤਾ ਓਏ। ਚੱਲ ਓਏ।
ਉਹ ਬਾਈ ਥੋੜੀ ਮਿਹਨਤ ਕਰ ਲੈਣਾ ਉਹ ਭਰਾਵੋ। ਬਾਈ ਸ਼ੇਖਪੁਰਾ ਟੱਪਿਆ ਘੋੜਾ ਵੀਰ ਬਣ ਕੇ ਮਾੜੀ ਸ਼ੇਅਰ ਕਰ ਦੋ ਹੁਣ। ਤੇ ਘੋੜਾ ਉੱਪਰ ਵਾਲਾ ਭਰਾ ਬਣ ਕੇ ਮਿਹਨਤ ਕਰਦੇ ਤੁਹਾਡੀ। ਹੋਇਆ ਵੀਰ ਬਣ ਕੇ ਸਾਈਡ ਤੇ। ਬਾਈ ਕਮੇਟੀ ਵਾਲੇ ਬਣਾ ਲਓ ਜਗ੍ਹਾ ਇੱਧਰ ਨੂੰ ਮਾੜੀ ਜੀ।
ਬਾਈ ਜੀ, ਸਾਰਿਆਂ ਨੂੰ ਵੀਰ ਬਣ ਕੇ ਬੇਨਤੀ ਹੈ, ਘੋੜਾ ਆਪਣੇ ਕੋਲੇ ਪਹੁੰਚਣ ਵਾਲਾ ਹੈ। ਬਾਈ ਬਣ ਕੇ ਆਏਂ ਇਕੱਠ ਨਾ ਕਰੋ, ਕਿਸੇ ਦੇ ਵੱਜ ਜੂ, ਨੁਕਸਾਨ ਹੋ ਜੂ, ਕੀ ਫਾਇਦਾ ਇਹ ਗੱਲ ਦਾ? ਵੀਰ ਬਣ ਕੇ ਘੋੜਾ ਸਭ ਨੂੰ ਦਿ- ਦਿ- ਦਿਖੂਗਾ, ਇੱਥੇ ਹੀ ਰਹੂਗਾ ਆਪਣੇ ਕੋਲੇ। ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ ਵੀਰ ਬਣ ਕੇ, ਪੈਰੀ ਹੱਥ ਲਾ ਕੇ ਬੇਨਤੀ ਹੈ ਮੇਰੇ ਸਾਰੇ ਵੀਰਾਂ ਨੂੰ, ਵੀਰ ਬਣ ਕੇ ਹਜੇ ਤੁਰ ਤੁਰ ਫਿਰ ਕੇ ਮੇਲਾ ਦੇਖ ਲਓ, ਹਜੇ ਆਪਾਂ ਨੂੰ ਅੱਧਾ ਘੰਟਾ ਲੱਗ ਜੂਗਾ। ਘੋੜਾ ਆਪਣੇ ਕੋਲੇ ਆਊਗਾ, ਇੱਥੇ ਹੀ ਆਪਣੇ ਕੋਲੇ ਰਹੂਗਾ, ਐਂ ਇਕੱਠ ਨਾ।
ਬਸ ਉਹਦਾ ਭਰਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮਾੜਾ ਜਿਹਾ ਹਿਸਾਬ ਨਾਲ ਚੱਲੋ ਭਰਾ ਬਣ ਕੇ, ਰਿਕੁਐਸਟ ਹੈ।
ਕਿਹੜਾ ਘੋੜਾ ਆਪਣਾ ਨਾਂ ਦਾ ਨਾਂ ਕੀ ਹੈ ਘੋੜੇ ਦਾ? ਸ਼ਮਸ਼ੇਰ। ਓਏ ਲੱਤ ਮਾਰੂ ਪਹਿਲਾਂ ਕੋਈ। ਆ ਮਾਰਦਾ ਭੈਣ ਕਾਲਾ ਜਿਹਾ ਲੱਤ ਮਾਰਦਾ। ਇਹਦੀ ਬੱਚੀ ਨਾ ਚਾਹੜੇ। ਮੂਰੇ ਆਣਾ ਕਿੱਧਰ ਫਿਰਦਾ ਗਵਾਹ ਚ ਜਾੜਾ ਕੱਢ ਦੂੰ, ਮੂਰੇ ਖੜਾ ਜਾ, ਉਹਨੂੰ ਖੁਸ਼ ਕਰ ਜਾ।
ਬਾਈ ਜੀ, ਇੱਕ ਬੇਨਤੀ ਹੈ, ਸਾਰੇ ਵੀਰ ਧਿਆਨ ਦੇਣ। ਜਿਹਦੀ ਵੀ ਆਲਟੋ ਗੱਡੀ ਹੈ ਵੀਰ ਬਣ ਕੇ, P B ਜ਼ੀਰੋ ਤਿੰਨ ਸੋਲਾਂ ਚੁਰਾਨਵੇਂ, P B ਜ਼ੀਰੋ ਤਿੰਨ ਸੋਲਾਂ ਚੁਰਾਨਵੇਂ ਆਲਟੋ ਗੱਡੀ ਵੀਰ ਬਣ ਕੇ ਵਿਚਾਲੇ ਖੜੀ ਹੈ। ਉਹਦੇ ਪਿੱਛੋਂ ਨਾ ਗੱਡੀਆਂ ਕੱਢਣੀਆਂ। ਜਿਹੜੇ ਵੀ ਵੀਰ ਦੀ ਉਹ ਗੱਡੀ ਹੈ ਨਾ, ਵੀਰ ਬਣ ਕੇ ਉਹਨੂੰ ਸਾਈਡ ਤੇ ਕਰ ਦਿਓ। P B ਜ਼ੀਰੋ ਤਿੰਨ ਸੋਲਾਂ ਚੁਰਾਨਵੇਂ ਆਲਟੋ ਗੱਡੀ ਹੈ।
ਕਲੈਪਿੰਗ ਕਲੈਪਿੰਗ ਬਾਬੇ, ਗੁੱਡ ਓਏ, ਗੁੱਡ ਬਾਬੇ ਯਾਰ, ਘੈਂਟ ਗੱਲਬਾਤ ਆ ਬਾਈ ਓਏ, ਗੁੱਡ ਬਾਬੇ।
ਆ ਸਿਆਣੇ ਆ ਭਰਾ ਸਾਰੇ, ਐਡੀ ਦਾ ਗੱਲ ਨਹੀਂ ਹੈਗੀ।